ਜਿਹੜੀ ਸ਼ੁਰੂਆਤ ਕੀਤੀ ਆ ਪੰਜਾਬ ਦੇ ਵਿੱਚ, ਸਭ ਤੋਂ ਪਹਿਲਾਂ ਪਿੰਡ ਭਾਗਪੁਰ ਆ ਜਿਹਨੇ ਗ੍ਰਾਮ ਸਭਾ ਦੇ ਰਾਹੀਂ ਵੀ ਇਸ ਦਾ ਵਿਰੋਧ ਕੀਤਾ ਵਾ ਤੇ ਗ੍ਰਾਮ ਸਭਾ ਦਾ ਮਤਾ ਪਾ ਕੇ ਲਾਗੂ ਕੀਤਾ। ਇਹ ਮੈਂ ਨਹੀਂ ਕੀਤਾ ਹੈਗਾ, ਇਹ ਮੇਰੇ ਪਿੰਡ ਦੇ ਲੋਕਾਂ ਦੀ ਡਿਮਾਂਡ ਸੀ ਵੀ ਯਾਰ ਆਪਾਂ ਇਸ ਪਾਲਿਸੀ ਵਿੱਚ ਨਹੀਂ ਜਾਣਾ। ਫਿਰ ਦੇਖੋ, ਮੈਂ ਸਰਪੰਚ ਹਾਂ, ਮੈਂ ਲੋਕਾਂ ਦਾ ਸੇਵਾਦਾਰ ਹਾਂ। ਲੋਕ ਸਾਰਾ ਕਲੈਕਟਿਵ ਲੋਕਾਂ ਫਿਰ ਇੱਕ ਬੰਦਾ ਚੁਣਦੇ ਆ। ਫਿਰ ਉਹਦੇ ਤਹਿਤ ਵੀ ਮੈਨੂੰ ਇਹ ਵੀ ਮੈਂ ਜਾਬਤਾ ਨਹੀਂ ਕਰਨਾ ਵੀ ਵਾਕਈ ਇਹ ਸਾਡੀ ਨਸਲਾਂ ਤੇ ਫਸਲਾਂ ਦੀ ਲੜਾਈ ਹੈ। ਤੇ ਇਸ ਕਰਕੇ ਫਿਰ ਅਸੀਂ ਬਈ ਕੀ ਕੀਤਾ, ਬਕਾਇਦਾ ਆਪਦੀ ਗ੍ਰਾਮ ਸਭਾ ਸੱਦੀ। ਗ੍ਰਾਮ ਸਭਾ ਦੇ ਵਿੱਚ ਅਸੀਂ ਜਿਹੜਾ ਹੈਗਾ ਵਾ ਪ੍ਰੋਪਰ ਤਰੀਕੇ ਨਾਲ ਇਹ ਲੋਕਾਂ ਦੀ ਮੰਗ ਤੇ, ਕਿਉਂਕਿ ਗ੍ਰਾਮ ਸਭਾ ਇਹ ਨਹੀਂ ਵੀ ਪੰਚਾਇਤ ਦੀ ਮੀਟਿੰਗ ਨਹੀਂ, ਉਹ ਗ੍ਰਾਮ ਸਭਾ ਸੀ, ਸਾਰਾ ਪਿੰਡ ਇਕੱਤਰ ਸੀਗਾ। ਤੇ ਉੱਥੇ ਫਿਰ ਵੀਰੇ ਅਸੀਂ ਇਹ ਮਤਾ ਪਾਇਆ, ਮਤਾ ਪਾ ਕੇ ਇਸ ਪੂਲਿੰਗ ਦਾ ਵਿਰੋਧ, ਜਿਹੜੀ ਲੈਂਡ ਪੂਲਿੰਗ ਦਾ ਵਿਰੋਧ ਕੀਤਾ। ਉਹਦੇ ਨਾਲ ਨਾਲ ਭਾਗਪੁਰ ਗ੍ਰਾਮ ਸਭਾ ਜਿਹੜੀ ਇਸ ਮੁੱਦੇ ਤੇ ਸਭ ਤੋਂ ਪਹਿਲਾ ਪਿੰਡ ਆ ਜਿਹਨੇ ਗ੍ਰਾਮ ਸਭਾ ਅਸੀਂ ਮਤਾ ਪਾਇਆ। ਉਹਦੇ ਵਿੱਚ ਵਿੱਚ ਅਸੀਂ ਅਜਿਹੇ ਮਤੇ ਪਾਏ ਆ, ਮੈਨੂੰ ਲੱਗਦਾ ਨਹੀਂ ਕਿਸੇ ਐਮਐਲਏ ਨੇ ਇਹਨਾਂ ਦੇ ਹੁਣ ਤੱਕ ਮਤੇ ਲੈ ਕੇ ਆਉਣਗੇ। ਅਸੀਂ ਪੰਜ ਮਤੇ ਪਾਏ ਨੇ। ਪਹਿਲਾ ਮਤਾ ਤਾਂ ਲੈਂਡ ਪੂਲਿੰਗ ਦਾ ਵਿਰੋਧ, ਦੂਜਾ ਮਤਾ ਵੀ ਜੇ ਕਿਸੇ ਦਾ ਸੱਜਣ ਭਾਗਪੁਰ ਦਾ ਗ੍ਰਾਮ ਪੰਚਾਇਤ ਦਾ ਹੈਗਾ ਤੇ ਉਹਦੀ ਜ਼ਮੀਨ ਹੋਰ ਕਿਤੇ, ਉਹ ਵੀ ਸਹਿਮਤ ਨਹੀਂ। ਤੀਜੇ ਨੰਬਰ ਤੇ ਵਿਦਆਊਟ ਮਤਲਬ ਸਾਨੂੰ ਭਾਗਪੁਰ ਦੀ ਪੰਚਾਇਤ ਨੂੰ ਇਤਲਾਹ ਕਰੇ ਤੋਂ ਬਿਨਾਂ ਲੈਂਡ ਪੂਲਿੰਗ ਦੇ ਅਧੀਨ ਕੋਈ ਵੀ ਕਾਰਵਾਈ ਪਿੰਡ 'ਚ ਨਹੀਂ ਹੋਊਗੀ। ਚੌਥਾ ਮਤਾ ਅਸੀਂ ਪਾਇਆ, ਸਾਡੇ ਆਲੇ ਦੁਆਲੇ ਡਾਈਂਗਾਂ ਆ ਗਈਆਂ, ਸਾਡਾ ਪਾਣੀ ਖਰਾਬ ਹੁੰਦਾ ਜਾ ਰਿਹਾ, ਵੀ ਇਹਨਾਂ ਨੇ ਜਿਹੜੀ ਪਿੱਛੇ ਜਲ ਸੋਧ ਐਕਟ ਨੂੰ ਮਨਜ਼ੂਰ ਕਰ ਲਿਆ ਇਹਨਾਂ ਨੇ ਸੋਧ ਨੂੰ, ਉਹਦੇ ਵਿੱਚ ਜਿਹੜਾ ਤੁਸੀਂ ਪਾਣੀ ਖਰਾਬ ਵੀ ਕੋਈ ਖਰਾਬ ਕਰੂਗਾ, ਉਹਦੇ ਵਿੱਚ ਜਿਹੜੀ ਵਿੱਤੀ ਤੁਸੀਂ ਜਿਹੜੀ ਸਜ਼ਾ ਸੀ, ਬੰਦੇ ਨੂੰ ਸਜ਼ਾ ਹੋਣੀ ਹੈ, ਕੈਦ ਹੋਣੀ ਆ, ਉਹਨੂੰ ਬਦਲ ਕੇ ਤੁਸੀਂ ਵਿੱਤੀ ਸਜ਼ਾ ਕਰਤੀ। ਅਸੀਂ ਕਿਹਾ ਵੀ ਸਖਤ ਤੋਂ ਸਖਤ ਸਜ਼ਾ ਦੇਵੋ। ਪੰਜਵੇਂ ਨੰਬਰ ਤੇ ਸਾਡੀ ਗ੍ਰਾਮ ਸਭਾ, ਸੂਝਵਾਨ ਗ੍ਰਾਮ ਸਭਾ ਨੇ ਇਹ ਰਿਕਮੈਂਡੇਸ਼ਨ ਦਿੱਤੀ ਹੈ, ਅਸੀਂ ਮਤਾ ਪਾਇਆ ਵਾ ਵੀ ਡਾਕਟਰ ਸਵਾਮੀਨਾਥਨ ਦੀਆਂ ਜਿਹੜੀਆਂ ਸਿਫਾਰਸ਼ਾਂ ਨੇ ਉਹ ਲਾਗੂ ਕਰੋ, ਛੇਤੀ ਤੋਂ ਛੇਤੀ ਖੇਤੀ ਨੀਤੀ ਲੈ ਕੇ ਆਵੋ, ਤਾਂ ਕਿ ਜਿਹੜਾ ਇਹ ਸਾਡੀ ਉਪਜਾਊ ਜ਼ਮੀਨਾਂ, ਸਾਡਾ ਕਿਸਾਨੀ ਪਿਤਾ ਪੁਰਖੀ ਧੰਦਾ, ਉਹ ਇੱਕ ਖੁਸ਼ਹਾਲ ਧੰਦਾ ਤੇ ਵਾਧੇ ਵਾਲਾ ਧੰਦਾ ਹੋਵੇ।
ਜਿਸ ਤਰ੍ਹਾਂ 40 ਪਿੰਡ ਨੇ ਜਿਹੜੇ ਸਾਹਨੇਵਾਲ ਹਲਕੇ ਦੇ ਨੇ, ਹੁਣ ਬਾਕੀ ਜਿਹੜੇ ਪਿੰਡਾਂ ਦੀਆਂ ਪੰਚਾਇਤਾਂ ਨੇ ਉਹ ਵੀ ਗ੍ਰਾਮ ਸਭਾ ਬੁਲਾ ਰਹੀਆਂ ਨੇ ਇਸ ਸਮੇਂ, ਤੇ ਉਹਨਾਂ ਨੂੰ ਕੀ ਰਾਏ ਦਿੰਦੇ?
ਬਈ ਗੱਲ ਇਹ ਹੈ ਵੀ ਕਹਿੰਦੇ ਗਿਆਨ ਵੰਡੇ ਤੇ ਵਾਧਾ ਹੁੰਦਾ ਹੈ ਨਾ, ਇਸ ਕਰਕੇ ਵੀ ਇਹ ਇਕੱਲੀ ਭਾਗਪੁਰ ਦੀ ਵਿਪਤਾ ਨਹੀਂ ਹੈਗੀ। ਇਹ ਤੁਸੀਂ 9 ਵਿੱਚ 40 ਪਿੰਡਾਂ ਸਾਰੇ ਇੱਕ ਇੱਕ ਘਰ ਦੀ, ਮਤਲਬ ਇਹ ਅੱਜ ਦੀਆਂ ਫਸਲਾਂ ਤੇ ਆਉਣ ਦੀ ਨਸਲਾਂ ਦਾ ਨਾਲ ਸੰਬੰਧਿਤ ਮੈਟਰ ਹੈ ਜੀ। ਅੱਜ ਸਾਡੀਆਂ ਇਹ ਜ਼ਮੀਨਾਂ ਹੜੱਪ ਕੇ ਕੱਲ੍ਹ ਨੂੰ ਅਸੀਂ ਬੱਚਿਆਂ ਨੂੰ ਕੀ ਜਾਇਦਾਦ ਦੇ ਕੇ ਆਏ? ਪਹਿਲਾਂ ਹੀ ਜਾਇਦਾਦ ਤਾਂ ਸਾਡੇ ਕੋਲ ਥੋੜ੍ਹੀ ਥੋੜ੍ਹੀ ਰਹਿ ਗਈ ਬਈ, ਕਿ ਸਾਡੇ ਕੋਲ ਬਹੁਤ ਕਿੱਲੇ ਤਾਂ ਬਹੁਤ ਸਰਮਾਇਆ ਤਾਂ ਸਾਡੇ ਕੋਲ ਹੈ ਨਹੀਂਗਾ, ਪਹਿਲੇ ਲੋਕਾਂ ਕੋਲ ਜਾਇਦਾਦਾਂ ਵੰਡੀਆਂ ਗਈਆਂ। ਤਾਂ ਮੈਂ ਬਹੁਤ ਮੈਨੂੰ ਫੋਨ ਕਾਲਸ ਵੀ ਆਏ ਆ ਤੇ ਮੈਂ ਆਪਦੇ ਫੇਸਬੁੱਕ ਤੇ ਵੀ ਸਰਪੰਚ ਗਗਨਦੀਪ ਸਿੰਘ ਢਿੱਲੋਂ ਪੇਜ ਤੇ ਵੀ ਮੈਂ ਵੀਡੀਓ ਪਾਈ ਆ ਵੀ ਸਹੀ ਅਸੀਂ ਗ੍ਰਾਮ ਸਭਾ ਦਾ ਮਤਾ ਕਿੱਦਾਂ ਪਾਉਣਾ ਵਾ। ਉਸ ਤੋਂ ਬਾਅਦ ਕੱਲ੍ਹ ਦੀ ਪੱਤਰਕਾਰ ਵੀ ਵੀਰਾਂ ਨੇ ਕਵਰ ਕੀਤਾ, ਤੁਹਾਡੇ ਵਰਗੇ ਸੱਜਣਾਂ ਨੇ। ਉਹ ਤੋਂ ਬਾਅਦ ਵੀ ਲੋਕਾਂ ਦਾ ਬਹੁਤ ਫੋਨ ਕਾਲ ਆਉਂਦਾ, ਫੋਟੋਆਂ ਲੈ ਰਹੇ ਨੇ ਵੀ ਕਿਵੇਂ ਮਤਾ ਪਾਉਣਾ ਵਾ, ਕਿਉਂਕਿ ਸਾਡੇ ਲੋਕ ਵਿਚਾਰੇ ਭੋਲੇ ਆ ਜੀ, ਸੈਕਟਰੀ ਨਹੀਂ ਆ ਰਹੇ, ਉਹਨਾਂ ਨੂੰ ਪ੍ਰੈਸ਼ਰ ਹੈਗਾ ਜੀ। ਲੋਕ ਵਿਚਾਰੇ ਲੈਟਰ ਪੈਡ ਤੇ ਮਤੇ ਪਾਈ ਜਾਂਦੇ, ਉਹ ਮਤਾ ਨਹੀਂ ਹੈਗਾ। ਤਾਂ ਉਹਦੇ ਵਿੱਚ ਅਸੀਂ ਕਿਹਾ ਵੀ ਨਹੀਂ ਵੀ ਇਹ ਆਪਾਂ ਨੂੰ ਪਿੰਡ ਪਿੰਡ ਜਾ ਕੇ ਮਤਾ ਜਿਹੜਾ ਹੈਗਾ। ਤੇ ਮੇਰੇ ਸਰਪੰਚ ਨੇ ਪੰਜ ਸੱਤ ਮਤੇ ਤਾਂ ਮੈਨੂੰ ਫੜਾ ਗਏ ਵੀ ਆਹ ਅਸੀਂ ਪਾਤਾ, ਅਸੀਂ ਬੀਡੀਓ ਕੋਲ ਵੀ ਜਾਵਾਂਗੇ, ਅਸੀਂ ਸੰਬੰਧਿਤ ਮਿਨਿਸਟਰ ਨੂੰ ਮਿਲਾਂਗੇ, ਗਵਰਨਮੈਂਟ ਨੂੰ ਵੀ, ਈਵਨ ਕਿ ਮੇਰਾ ਦੋਸਤ ਹਾਈ ਕੋਰਟ ਦੇ ਵਿੱਚ। ਅਸੀਂ ਇਹ ਮਤੇ ਇਕੱਠੇ ਕਰਕੇ ਅਸੀਂ ਕੋਈ ਸਾਨੂੰ ਰਿਟ ਫਾਈਲ ਕਰਨੀ ਪਈ, ਅਸੀਂ ਉਹ ਵੀ ਫਾਈਲ ਕਰਾਂਗੇ। ਮੈਂ ਬੇਨਤੀ ਕਰਦਾ ਵੀ ਜਿਹੜਾ ਵੀ ਸੱਜਣ ਸਰਕਾਰ ਦਾ ਨੁਮਾਇੰਦਾ ਕੋਈ ਅਧਿਕਾਰੀ ਕਹਿੰਦਾ ਵਾ, ਉਹ ਇਹਦੀਆਂ ਗਿਣਾਉਂਦੇ ਆ ਵਿਸ਼ੇਸ਼ਤਾਵਾਂ ਵੀ ਉਹ ਹਾਂ ਭਾਗਪੁਰ ਦਾ ਸਰਪੰਚ ਤੇ ਤੁਸੀਂ ਮੇਰੇ ਨਾਲ ਆ ਕੇ ਬੈਠੋ, ਅਸੀਂ ਲੋਕਾਂ ਨੂੰ ਸੱਦ ਲਾਂਗੇ। ਮੈਂ ਇਕੱਲਾ ਸਿਆਣਾ ਨਹੀਂ ਹੈਗਾ, ਜਿਹੜੇ ਹੋਰ ਵੀ ਸੱਜਣ ਆ ਜਾਣਗੇ, ਉਹਨਾਂ ਦੇ ਜਿਹੜੇ ਡਾਊਟਸ ਨੇ ਕਲੀਅਰ ਕਰ ਦਿਓ। ਫਿਰ ਤੁਹਾਨੂੰ ਲੋਕ ਜੇ ਮਹਾਰਾਜ ਸਾਡਾ ਭਲਾ ਹੁੰਦਾ ਹੋਊਗਾ, ਸਾਨੂੰ ਕੀ ਲੋੜ ਆ ਇਹਦਾ ਵਿਰੋਧ ਕਰਨ ਦੀ? ਜੇ ਸਾਡੀਆਂ ਫਸਲਾਂ ਨਸਲਾਂ ਵੱਧਦੀਆਂ ਫੁੱਲਦੀਆਂ ਨੇ, ਜਿਵੇਂ ਇਹਨਾਂ ਦੀਆਂ ਵਧੀਆ ਨੇ, ਤਾਂ ਮਹਾਰਾਜ ਸਾਨੂੰ ਕੀ ਲੋੜ ਆ? ਅਸੀਂ ਜੀ ਸਦਕੇ ਦੇਵਾਂਗੇ। ਸੋ ਇਹ ਆ ਵੀ ਜਿਹੜਾ ਵੀ ਇਹ ਕਹਿ ਰਿਹਾ ਨਾ, ਇਹ ਬਹੁਤ ਮਾੜੀ ਗੱਲ ਆ ਵੀ ਇਹਨਾਂ ਨੂੰ ਆਪਦਾ ਅੰਦਰ ਝਾਕ ਦੇਖਣ ਵੀ ਤੁਸੀਂ ਕਿੰਨਿਆਂ ਦੇ ਬੱਚਿਆਂ ਦੇ ਆਉਣ ਵਾਲੇ ਭਵਿੱਖ ਤੇ ਤੁਸੀਂ ਸੱਟ ਮਾਰਨੀ ਆ, ਸਿਰਫ ਚੰਦ ਬੰਦਿਆਂ ਦੇ ਪਰਿਵਾਰ ਨੂੰ ਪਾਲਣ ਖਾਤਰ।